ਉਹ ਜੋ ਰਾਮ ਹੈ ਤੇ ਅਤਿਅੰਤ ਪਿਆਰਾ ਹੈ। ਫਿਰ ਗਜ਼ਬ ਦੀ ਗੱਲ ਇਹ ਵਾਕ ਗੁਰੂ ਅਰਜਨ ਦੇਵ ਜੀ ਦਾ ਤੇ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ। ਮੈਂ ਅਰਥ ਤੁਹਾਡੇ ਸਾਹਮਣੇ ਰੱਖਦੇ ਹਾਂ ਜੋ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ। ਹਜ਼ਾਰਾਂ ਨਾਮ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਭ ਈਸ਼ਵਰ ਵਾਚੀ ਨੇ। ਰਾਮ ਸ਼ਬਦ ਬੜਾ ਪ੍ਰਾਚੀਨ ਹੈ ਤੇ ਬੜਾ ਪ੍ਰਚਲਿਤ ਹੈ। ਇਹਦੇ ਅਰਥ ਕਰਦੇ ਨੇ ਗੁਰੂ ਅਰਜਨ ਦੇਵ ਜੀ। ਤਾਂ ਮੈਂ ਗੁਰੂ ਅਰਜਨ ਦੇਵ ਜੀ ਦੇ ਅਰਥ ਤੁਹਾਡੇ ਸਾਹਮਣੇ ਰੱਖਾਂ ਪੰਕਤੀਆਂ। ਸ਼੍ਰੀ ਰਾਮ ਚੰਦ, ਇਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਕਿਹਨੂੰ? ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰ ਪਾਣ ਦਰਸ ਅਨੂਪਿਆ। ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੂਪ ਨਹੀਂ, ਜੋ ਬਨ ਬਨ ਦੇ ਤੇ ਕਣ ਕਣ ਦੇ ਚ ਰਮਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਸਾਡਾ ਦੇਸ਼ ਹੀ ਨਹੀਂ ਬਲਕਿ ਮਿਡਲ ਈਸਟ ਦੇ ਵਿੱਚ ਵੀ ਇਸਲਾਮ ਨੇ ਐਸਾ ਸਮਝਿਆ ਕਿ ਬੰਦੇ ਨੂੰ ਜਿਹੜੇ ਨਾਮ ਦਈਏ ਉਹ ਖੁਦਾਈ ਨਾਮ ਦਈਏ, ਧਾਰਮਿਕ। ਤੁਸੀਂ ਆਪਣੇ ਨਾਮਾਂ ਦੇ ਅਰਥ ਕਰ ਲੈਣਾ, ਸਭ ਈਸ਼ਵਰ ਵਾਚੀ ਨੇ। ਹਰ ਨਾਮ ਦਾ ਸੰਬੰਧ ਈਸ਼ਵਰ ਨਾਲ ਹੋਵੇਗਾ। ਤੁਸੀਂ ਕਿਸੇ ਵੀ ਨਾਮ ਦਾ ਅਰਥ ਕਰ ਲਓ। ਜੈਸੇ ਕਹੀਏ ਪ੍ਰੇਮ ਸਿੰਘ तो परमात्मा प्रेम है। जैसे कहिए संतोख सिंह तो परमात्मा साबिर है, संतोखी है, संतुष्ट है। जैसे कहिए निर्वैर सिंह, परमात्मा निर्वैर है। जैसे कहिए पवित्र सिंह, प्रभु पवित्र है, ईश्वर पवित्र है। ਈਸ਼ਵਰੀ ਨਾਮ ਮਨੁੱਖ ਨੂੰ ਦਿੱਤੇ ਗਏ ਹੈ। ਜੈਸੇ ਕਹੀਏ ਪ੍ਰਕਾਸ਼ ਸਿੰਘ, ਪਰਮਾਤਮਾ ਪ੍ਰਕਾਸ਼ ਹੈ। ਸਾਰੇ ਨਾਮ ਧਾਰਮਿਕ ਨੇ। ਪ੍ਰਾਚੀਨ ਕਾਲ ਤੋਂ ਸਾਡੇ ਦੇਸ਼ ਦੇ ਵਿੱਚ ਹਿੰਦੂ, ਜੈਨੀ, ਬੋਧੀ, ਸਿੱਖ ਜੋ ਨਾਮ ਰੱਖਦੇ ਰਹੇ ਨੇ ਪ੍ਰਮਾਤਮਾ ਦੇ ਨੇ। ਇਸਲਾਮ ਦੇ ਵਿੱਚ ਵੀ ਐਸਾ ਹੈ, ਮੌਲਾ ਬਖਸ਼, ਖੁਦਾ ਬਖਸ਼, ਜ਼ਿਆਉਲ ਹਕ। ਹੱਕ ਕਹਿੰਦੇ ਨੇ ਸੱਚ ਨੂੰ, ਸੱਚ ਦੀ ਜ਼ਿਆਫਤ, ਸੱਚ ਦੀ ਬਖਸ਼ਿਸ਼, ਖੁਦਾ ਦੀ ਬਖਸ਼ਿਸ਼। ਤੇ ਸਾਰੇ ਨਾਮ ਖੁਦਾਈ ਨੇ ਇਸਲਾਮ ਦੇ, ਸਾਰੇ ਨਾਮ ਧਾਰਮਿਕ ਨੇ।
ਤੇ ਹੁਣ ਇਹ ਜਿਹੜੇ ਧਾਰਮਿਕ ਨਾਮ ਜਿਨ੍ਹਾਂ ਜਿਨ੍ਹਾਂ ਦੇ ਹੋਵਣ, ਜਿਵੇਂ ਕਿਸੇ ਦਾ ਨਾਂ ਹੋਵੇ ਰਾਮ ਲਾਲ ਹੈ ਤੇ ਇਹ ਰਾਮ ਦਾ ਲਾਲ, ਬਸ ਜਿੰਨੇ ਚਿਰ ਤੱਕ ਇਹਨੂੰ ਪਤਾ ਨਹੀਂ ਇਹ ਮਿੱਟੀ ਹੈ, ਜੇ ਪਤਾ ਚੱਲ ਜਾਏ ਰਾਮ ਦਾ ਲਾਲ ਹੈ, ਗੱਲ ਹੀ ਨਹੀਂ ਹੈ। ਪਤਾ ਚੱਲ ਜਾਏ ਤੇ ਰਾਮ ਦਾ ਲਾਲ, ਸਾਰੇ ਹੀ ਰਾਮ ਦੇ ਲਾਲ ਨੇ, ਈਸ਼ਵਰ ਦੇ ਲਾਲ ਨੇ। ਲੇਕਿਨ ਇਹ ਜਿਹੜੀ ਕਾਇਆ ਹੈ ਇਸ ਦੀ ਆਪਣੀ ਸੀਮਾ ਹੈ। ਕਿਸ ਰਾਮ ਦੇ ਲਾਲ ਜਿਹਦਾ ਕੋਈ ਜਨਮ ਨਹੀਂ, ਜਿਹਦਾ ਕੋਈ ਮਰਨ ਨਹੀਂ, ਔਰ ਜੋ ਵਿਆਪਕ ਹੈ। ਸ਼੍ਰੀ ਰਾਮ ਚੰਦ ਜਹ ਰੂਪ ਨ ਰੇਖਿਆ, ਬਨਵਾਲੀ ਚਕਰ ਪਾਣ ਦਰਸ ਅਨੂਪਿਆ। ਜਿਹਦਾ ਦਰਸ਼ਨ ਅਤੀ ਅਨੁਪਮ ਹੈ, ਜੋ ਬਣ ਬਣ ਦੇ ਚ ਰਮਿਆ ਹੈ, ਕਣ ਕਣ ਦੇ ਚ ਰਮਿਆ ਹੈ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ। ਹੁਣ ਅਰਥ ਗੁਰੂ ਅਰਜਨ ਦੇਵ ਜੀ ਨੇ ਕਰ ਦਿੱਤੇ ਨੇ, ਬਾਕੀ ਫਿਜ਼ੂਲ ਦੀਆਂ ਟੱਕਰਾਂ ਮਾਰਨੀਆਂ ਨੇ ਤੇ ਕੋਈ ਮਾਰੇ ਪਿਆ, ਫਿਜ਼ੂਲ ਦੇ ਬਹਿਸ ਮੁਬਾਸੇ ਕਰਨੇ ਤੇ ਕਰੇ ਪਿਆ। ਸ਼੍ਰੀ ਰਾਮ ਚੰਦ ਜਿਤਨੇ ਵੀ ਨਾਮ ਆਏ ਨੇ, ਮਧਸੂਦਨ, ਮਾਧੋ, ਗੋਪਾਲ, ਗੋਰਖ, ਗੋਰਖ ਦੇ ਵੀ ਅਰਥ ਕੀਤੇ ਨੇ ਗੁਰੂ ਨਾਨਕ ਨੇ। ਗੋਰਖ ਸੋਈ ਜਿਨ ਗੋਏ ਉਠਾਲੀ, ਕਰਤੇ ਬਾਰ ਨ ਲਾਗੇ। ਗੋਰਖ, ਗੋ ਪ੍ਰਿਥਵੀ ਰਖ, ਜਿਹਨੇ ਪ੍ਰਿਥਵੀ ਨੂੰ ਧਾਰਨ ਕੀਤਾ ਉਹਨੂੰ ਕਹਿੰਦੇ ਨੇ ਗੋਰਖ। ਕਮਾਲ ਦੀ ਗੱਲ, ਅਰਥ ਨੇ। ਗੋਰਖ ਸੇ ਜਿਨ ਗੋਏ ਉਠਾਲੀ, ਜਿਸਨੇ ਸਾਰੇ ਗੋਏ ਨੂੰ, ਸੰਸਾਰ ਨੂੰ ਚੁੱਕਿਆ ਹੋਇਆ ਹੈ, ਉਹਨੂੰ ਕਹਿੰਦੇ ਨੇ ਗੋਰਖ। ਨਾਮ ਸਾਰੇ ਈਸ਼ਵਰ ਦੇ ਨੇ, ਮਨੁੱਖਾਂ ਨੂੰ ਈਸ਼ਵਰੀ ਨਾਮ ਦਿੱਤੇ ਗਏ। ਅਸੀਂ ਤੇ ਕਹਿੰਦੇ ਹਾਂ ਅਜਾਮਲ ਨੇ ਆਪਣੇ ਪੁੱਤਰ ਦਾ ਨਾਂ ਪਰਮਾਤਮਾ ਦਾ ਨਾਂ ਰੱਖਿਆ ਨਾਰਾਇਣ। ਸਾਰਿਆਂ ਦੇ ਨਾਮ ਧਾਰਮਿਕ ਨੇ। ਸਿੱਧਾ ਰੱਬ ਯਾਦ ਆਵੇ ਤੋ ਅਜਾਮਲ ਨੂੰ ਕਿਹਾ ਗਿਆ ਇਸ ਪੁੱਤਰ ਦਾ ਨਾਂ ਨਾਰਾਇਣ ਰੱਖ, ਨਾਰਾਇਣ। ਸਾਰੇ ਨਾਮ ਪਰਮਾਤਮਾ ਦੇ ਨੇ, ਮਨੁੱਖਾਂ ਨੂੰ ਦਿੱਤੇ ਗਏ ਨੇ। ਕਿਉਂ? ਮਨੁੱਖ ਦੇ ਅੰਦਰ ਸੰਭਾਵਨਾ ਛੁਪੀ ਹੋਈ ਹੈ ਪਰਮਾਤਮਾ ਹੋਣ ਦੀ, ਇਸ ਬੂੰਦ ਦੇ ਅੰਦਰ ਸੰਭਾਵਨਾ ਛੁਪੀ ਹੋਈ ਹੈ ਸਾਗਰ ਹੋਣ ਦੀ, ਸਾਗਰ ਹੋਣ ਦੀ।
ਉਹ ਜੋ ਪਿਆਰਾ ਰਾਮ ਹੈ ਗੁਰੂ ਦੁਆਰਾ ਮਿਲ ਗਿਆ, ਗੁਰੂ ਦੀ ਬਖਸ਼ਿਸ਼ ਦੁਆਰਾ ਮਿਲ ਗਿਆ। ਹੁਣ ਇਸ ਨੂੰ ਅੱਡ ਨਾ ਸਮਝਣਾ, ਗੁਰੂ ਦਾ ਮਿਲਣਾ ਰਾਮ ਦਾ ਮਿਲਣਾ ਹੈ, ਰਾਮ ਦਾ ਮਿਲਣਾ ਗੁਰੂ ਦਾ ਮਿਲਣਾ ਹੈ, ਅੱਡ ਨਾ ਸਮਝਣਾ। ਨਾਨਕ ਸੋ ਦੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰੂ ਦੇ ਅਰਥ ਜੇ ਦੁਆਰਾ ਰੋਸ਼ਨੀ ਹੋਈ ਤੇ ਪ੍ਰਮਾਤਮਾ ਦੇ ਅਰਥ ਰੋਸ਼ਨੀ। ਬਸ ਫਿਰ ਇਤਨਾ ਭੇਦ ਕਰਨਾ ਪੈਂਦਾ, ਗੁਰੂ ਦਰ ਹੈ, ਪਰਮਾਤਮਾ ਘਰ ਹੈ। ਉਹ ਰੋਸ਼ਨੀ ਕਿਵੇਂ ਹੁੰਦੀ ਹੈ? ਸ਼ਬਦ ਤੋਂ ਹੁੰਦੀ ਹੈ। ਸ਼ਬਦ ਪ੍ਰਕਾਸ਼, ਸੁਰਤ ਸ਼ਬਦ ਨਾਲ ਜੁੜੀ, ਬਸ ਜੁੜਦਿਆਂ ਹੀ ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਦਰ ਤੇ ਪਹੁੰਚੇ, ਦਰ ਹੀ ਘਰ ਦੇ ਜੋ ਹੈ ਘਰ ਦੇ ਵਿੱਚ ਪ੍ਰਵੇਸ਼ ਕਰਾ ਦਿੰਦਾ ਹੈ, ਦਰ ਹੀ ਘਰ ਦੇ ਵਿੱਚ ਪ੍ਰਵੇਸ਼ ਕਰਾ ਦਿੰਦਾ ਹੈ। ਮੈਂ ਦੁਹਰਾਵਾਂ, ਪ੍ਰਕਾਸ਼ ਦੇ ਰੂਪ ਦੇ ਜੋ ਘਰ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਦਰ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਦਰ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਘਰ ਹੈ। ਤੋ ਪਹਿਲੇ ਤੇ ਦਰ ਤੇ ਆਣਾ ਪਏਗਾ, ਤੇ ਦਰ ਤੋਂ ਬਿਨਾਂ ਘਰ ਤੱਕ ਪਹੁੰਚਣਾ ਔਖਾ ਹੋਵੇਗਾ। ਤੋ ਦਰ ਨੂੰ ਛੋਟਾ ਕਿਵੇਂ ਕਹਿ ਦਈਏ? ਘਰ ਵੱਡਾ ਹੈ ਤਾਂ ਦਰ ਵੀ ਵੱਡਾ ਹੈ। ਆਮ ਕਹਾਵਤ ਹੈ, ਹਾਥੀ ਰੱਖਣ ਵਾਲਿਆਂ ਨਾਲ ਦੋਸਤੀ ਕਰਨੀ ਹੈ ਤੇ ਆਪਣੇ ਘਰ ਦੇ ਬੂਹੇ ਵੱਡੇ ਰੱਖ। ਕਹਿੰਦੇ ਨੇ ਪਰਮਾਤਮਾ ਦਾ ਘਰ ਵੱਡਾ ਹੈ, ਉਹਦਾ ਦਰ ਵੱਡਾ ਹੈ, ਪਰ ਗਜ਼ਬ ਦੀ ਗੱਲ ਹੈ, ਐਸਾ ਦਰ ਹੈ ਕਦੀ ਬੰਦ ਹੀ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਜੈ ਦਰ ਆਵਤ ਜਾਤ ਹੋ, ਹਟ ਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਸੰਸਾਰ ਵਿੱਚ ਜੈਸੇ ਜੈਸੇ ਕੋਈ ਸਮਰੱਥ ਹੁੰਦਾ ਹੈ, ਧਨਵਾਨ ਹੁੰਦਾ ਹੈ, ਸ਼ਕਤੀਸ਼ਾਲੀ ਹੁੰਦਾ ਹੈ, ਉਹਦੇ ਦਰਵਾਜ਼ੇ ਹਰ ਇੱਕ ਲਈ ਨਹੀਂ ਖੁੱਲਦੇ, ਬੰਦ ਹੁੰਦੇ ਜਾਂਦੇ, ਬੰਦ ਹੁੰਦੇ ਜਾਂਦੇ। ਕਿਸੇ ਕਿਸੇ ਲਈ ਖੁੱਲਦੇ ਨੇ, ਬਾਕੀਆਂ ਲਈ ਬੰਦ। ਬਹੁਤ ਸ਼ਕਤੀਸ਼ਾਲੀ ਹੋ ਗਏ ਤੇ ਦਰਵਾਜ਼ੇ ਤੋਂ ਬਾਹਰ ਪਹਿਰੇਦਾਰ, ਸਿਕਿਉਰਿਟੀ ਗਾਰਡ, ਹਰ ਇੱਕ ਨਹੀਂ ਜਾ ਸਕਦਾ। ਸਰਵ ਸ਼ਕਤੀਮਾਨ ਹੈ ਪ੍ਰਮਾਤਮਾ, ਦਰ ਖੁੱਲ੍ਹਾ ਹੈ। ਸਿਰਫ ਦਰ ਖੁੱਲ੍ਹਾ ਹੀ ਨਹੀਂ, ਹਰ ਇੱਕ ਲਈ ਖੁੱਲ੍ਹਾ ਹੈ, ਕਿਸੇ ਨੂੰ ਰੋਕ ਟੋਕ ਨਹੀਂ ਹੈ। ਕਿਸੇ ਵੀ ਹਾਲਤ ਦੇ ਤੇ ਕਿਸੇ ਵੀ ਜਗ੍ਹਾ ਤੇ ਮਨੁੱਖ ਸੁਰਤ ਨੂੰ ਸ਼ਬਦ ਨਾਲ ਜੋੜ ਸਕਦਾ ਹੈ। ਹਰ ਵਕਤ ਦਰ ਉਸ ਦਾ ਖੁੱਲ੍ਹਾ ਹੈ। ਕਬੀਰ ਤੇ ਇੰਜ ਕਹਿੰਦੇ ਨੇ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਤੇ ਜਿਹੜਾ ਲੁੱਟੇ ਉਹਨੂੰ ਲੁਟੇਰਾ ਕਹਿੰਦੇ ਨੇ। ਜਿਹੜਾ ਧਨ ਲੁੱਟੇ ਲੁਟੇਰਾ ਹੈ, ਜਿਹੜਾ ਪਰਮ ਧਨ ਲੁੱਟੇ ਉਹ ਤੇ ਭਗਤ ਹੁੰਦਾ, ਉਹ ਤੇ ਸੰਤ ਹੁੰਦਾ, ਉਹਨੂੰ ਹੀ ਗੁਰਮੁਖ ਕਹਿੰਦੇ ਨੇ। ਜੋ ਧਨ ਲੁੱਟੇ ਤੇ ਹਥਕੜੀਆਂ ਵੀ ਪੈ ਸਕਦੀਆਂ, ਜੇਲ੍ਹ ਵੀ ਹੈ, ਪਰ ਜੋ ਰਾਮ ਨਾਮ ਦੀ ਲੁੱਟ ਮਚਾਏ ਔਰ ਲੁੱਟ ਕਰੇ, ਲੁਟੇਰਾ ਬਣੇ, ਜਨਮਾਂ ਜਨਮਾਂਤਰਾਂ ਦੀਆਂ ਬੇੜੀਆਂ ਟੁੱਟ ਜਾਂਦੀਆਂ ਨੇ, ਹਥਕੜੀਆਂ ਟੁੱਟ ਜਾਂਦੀਆਂ ਨੇ, ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਇੱਕ ਧਨ ਲੁੱਟੇ ਤੇ ਹਥਕੜੀਆਂ ਨੇ, ਇੱਕ ਧਨ ਲੁੱਟੀਏ ਤੇ ਹਥਕੜੀਆਂ ਟੁੱਟਦੀਆਂ ਨੇ, ਆਜ਼ਾਦੀ ਮਿਲਦੀ ਹੈ, ਮੁਕਤੀ ਮਿਲਦੀ ਹੈ। ਪਰ ਜਿਸ ਧਨ ਦੇ ਲੁੱਟਣ ਨਾਲ ਹਥਕੜੀਆਂ ਨੇ, ਬੇੜੀਆਂ ਨੇ, ਹੋਰ ਮੁਸੀਬਤਾਂ ਨੇ, ਉਹ ਤੇ ਲੁਟੇਰੇ ਲੁੱਟਦੇ ਨੇ, ਲੁੱਟਦੇ ਨੇ, ਘੱਟ ਨਹੀਂ ਕਰਦੇ। ਲੇਕਿਨ ਜਿਸ ਦੇ ਲੁੱਟਦੇ ਬੇੜੀਆਂ ਟੁੱਟ ਜਾਂਦੀਆਂ ਨੇ, ਹਥਕੜੀਆਂ ਟੁੱਟ ਜਾਂਦੀਆਂ ਨੇ, ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ, ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਕੋਈ ਲੁੱਟਦਾ ਹੀ ਨਹੀਂ। ਔਰ ਖੁੱਲਾ ਪਿਆ ਹੈ ਧਨ, ਉਜਾੜ ਦੇ ਵਿੱਚ ਵੀ ਤੂੰ ਜਪ ਕਰ ਸਕਦਾ ਹੈ, ਬਾਜ਼ਾਰ ਦੇ ਵਿੱਚ ਵੀ ਤੂੰ ਜਪ ਕਰ ਸਕਦਾ ਹੈ, ਗੁਰਦੁਆਰੇ ਵਿੱਚ ਵੀ ਤੂੰ ਬੈਠ ਕੇ ਜਪ ਕਰ ਸਕਦਾ ਹੈ, ਘਰ ਦੇ ਵਿੱਚ ਵੀ ਕਰ ਸਕਦਾ ਹੈ। ਹਰ ਜਗ੍ਹਾ ਇਹ ਲੁੱਟ ਮਚੀ ਹੋਈ ਹੈ, ਕਰ ਤੇ ਸਹੀ, ਤੂੰ ਲੁੱਟ ਤੇ ਸਹੀ, ਪਰ ਮਨੁੱਖ ਕਰਦਾ ਨਹੀਂ, ਇਸ ਪਾਸੇ ਦੀ ਸੂਝ ਨਹੀਂ, ਸਮਝ ਨਹੀਂ। ਉਹ ਜੋ ਪਿਆਰਾ ਰਾਮ ਹੈ ਗੁਰੂ ਦੁਆਰਾ ਲੱਭਿਆ ਹੈ, ਸੁਰਤ ਸ਼ਬਦ ਨਾਲ ਜੋੜਨਾ ਹੀ ਇਤਨਾ ਹੀ ਬੰਦੇ ਦਾ ਕੰਮ ਹੈ, ਬਾਕੀ ਪ੍ਰਕਾਸ਼ ਤੇ ਹੋ ਜਾਂਦਾ ਹੈ, ਚਾਨਣਾ ਤੇ ਹੋ ਜਾਂਦਾ ਹੈ। ਪਰਮਾਤਮਾ ਲੱਭਣਾ ਨਹੀਂ ਪੈਂਦਾ, ਪਰਮਾਤਮਾ ਦੀ ਖੋਜ ਨਹੀਂ ਕਰਨੀ ਪੈਂਦੀ, ਬਸ ਸੁਰਤ ਸ਼ਬਦ ਨਾਲ ਜੋੜਨੀ ਹੈ, ਬਾਕੀ ਸਭ ਕੁਝ ਹੋ ਗਿਆ। ਇੰਨਾ ਹੀ ਕੰਮ ਇਤਨਾ ਔਖਾ ਹੈ, ਇਤਨਾ ਕਠਿਨ ਹੈ, ਇਤਨਾ ਕਠਿਨ ਹੈ, ਸੁਰਤ ਸ਼ਬਦ ਨਾਲ ਜੁੜਦੀ ਨਹੀਂ, ਸ਼ਬਦ ਵਾਲੇ ਪਾਸੇ ਜਾਂਦੀ ਨਹੀਂ, ਸੰਦੇਹ ਹੈ, ਸ਼ੱਕ ਹੈ, ਫਿਰ ਅਨੇਕਾਂ ਤਰ੍ਹਾਂ ਦੀ ਹੋਰ ਵਿਪਰੀਤ ਭਟਕਣਾ ਹੈ। ਤੋ ਸਾਹਿਬ ਇੱਥੇ ਕਹਿ ਰਹੇ ਨੇ, ਉਹ ਜੋ ਪਿਆਰਾ ਰਾਮ ਹੈ, ਉਹ ਜੋ ਰਮਿਆ ਹੋਇਆ ਰਾਮ ਹੈ, ਗੁਰੂ ਦੁਆਰਾ ਲੱਭ ਪਿਆ, ਲੱਭ ਪਿਆ, ਲੱਭ ਪਿਆ। ਹਾਂਜੀ,
ਇਹੋ ਤਨ ਸੱਚੜਾ ਬਾਹਰੋਂ ਬਾਰਾ ਰਾਮ।
ਪਰ ਕਿਵੇਂ ਲੱਭ ਪਿਆ? ਇਹ ਤਨ ਤੇ ਮਨ ਅਸੀਂ ਅਰਪਣ ਕਰ ਦਿੱਤਾ, ਗੁਰੂ ਨੂੰ ਅਰਪਣ ਕਰ ਦਿੱਤਾ। ਮਨ ਸ਼ਬਦ ਨਾਲ ਜੋੜ ਲਿਆ, ਤਨ ਸੇਵਾ ਦੇ ਵਿੱਚ ਜੋੜ ਲਿਆ। ਤਨ ਦਾ ਦੇਣਾ ਕੀ ਸੇਵਾ ਕਰਨੀ, ਮਨ ਦਾ ਦੇਣਾ ਕੀ ਸ਼ਬਦ ਦੇ ਜੋੜਨਾ। ਤਨ ਬਹੁਤੇ ਹੀ ਦੇ ਦਿੰਦੇ ਨੇ, ਬੜੇ ਸੇਵਾ ਕਰਦੇ ਨੇ, ਠੀਕ ਹੈ, ਆਪਣੀ ਮਹਿਮਾ।
ਪਰ ਮੈਂ ਅਰਜ਼ ਕਰਾਂ, 8 ਘੰਟੇ ਸੇਵਾ ਕਰਨ ਵਾਲਾ ਮਨੁੱਖ 8 ਸੈਕਿੰਡ ਆਪਣੇ ਸੁਰਤ ਸ਼ਬਦ ਨਾਲ ਨਹੀਂ ਜੋੜ ਸਕਦਾ। 8 ਸੈਕਿੰਡ, 8 ਸੈਕਿੰਡ ਤੇ ਬਹੁਤ ਜ਼ਿਆਦਾ, ਕਿਧਰੇ 1 ਸੈਕਿੰਡ ਵੀ ਕਰ ਦੇਵੇ, ਜਨਮਾਂ ਜਨਮਾਂਤਰਾਂ ਦਾ ਅੰਧੇਰਾ ਦੂਰ ਹੋ ਜਾਏ। 8 ਘੰਟੇ ਸੇਵਾ ਕਰ ਲੈਂਦਾ ਹੈ, 8 ਘੰਟੇ ਟੋਕਰੀ ਚੁੱਕ ਲੈਂਦਾ ਹੈ। ਤੁਸੀਂ ਇਹ ਗਾਥਾ ਤੇ ਸੁਣੀ ਹੋਵੇਗੀ ਛੱਜੂ ਦੀ। ਉਹਨੂੰ ਮਜ਼ਦੂਰਾਂ ਦੇ ਉੱਤੇ ਤਰਸ ਬੜਾ ਆਇਆ। ਗਰਮੀਆਂ ਦੇ ਦਿਨਾਂ 'ਚ ਇੱਟਾਂ ਪਏ ਢੋਂਦੇ ਸਨ, ਪੱਥਰ ਗਾਰਾ ਪਏ ਢੋਂਦੇ ਸਨ। ਛੱਜੂ ਆਪਣੇ ਜ਼ਮਾਨੇ ਦਾ ਧਨਾਢ ਭਗਤ ਹੋਇਆ, 4 ਕੌਡੀਆਂ ਇਸ ਦੇ ਕੋਲ ਹੈ ਸਨ। ਮਜ਼ਦੂਰਾਂ ਨੂੰ ਬੁਲਾ ਕੇ, 4 ਮਜ਼ਦੂਰਾਂ ਨੂੰ ਬੁਲਾ ਕੇ ਕਹਿਣ ਲੱਗੇ, ਸਾਰਾ ਦਿਨ ਇੱਟਾਂ ਢੋਂਦੇ ਹੋ, ਗਾਰਾ ਢੋਂਦੇ ਹੋ, ਔਰ ਧੁੱਪ ਦੇ 'ਚ, ਕੜਕਦੀ ਧੁੱਪ ਦੇ 'ਚ ਮੈਨੂੰ ਤਰਸ ਆ ਗਿਆ। ਜਿਤਨਾ ਇੱਥੇ ਤੁਹਾਨੂੰ ਸਾਰਾ ਦਿਨ ਕੰਮ ਕਰਕੇ ਮਿਲਦਾ ਹੈ ਨਾ, ਸਾਡੇ ਕੋਲ ਅੱਧਾ ਦਿਨ ਕੰਮ ਕਰੋ ਤੇ ਇੰਨਾ ਹੀ ਦੇਵਾਂਗੇ, ਜੋ ਇੱਥੋਂ ਮਿਲਦਾ ਇਤਨਾ ਹੀ ਦੇਵਾਂਗੇ, ਤੇ ਕੰਮ ਅੱਧਾ ਦਿਨ ਕਰੋ, ਪੈਸੇ ਪੂਰੇ। ਉਹ ਮਜ਼ਦੂਰ ਖੁਸ਼ ਹੋ ਗਏ ਤੇ ਕਹਿਣ ਲੱਗੇ, ਕੋਈ ਮੂਰਖ ਟਕਰਿਆ ਅੱਜ। ਕਹਿੰਦੇ ਨੇ ਦਿਨ ਦਿਹਾੜੀ ਅੱਧੀ, ਅੱਧਾ ਦਿਨ ਕੰਮ ਕਰੋ ਤੇ ਪੂਰੇ ਦਿਨ ਦੇ ਪੈਸੇ ਲਓ। ਉਹ ਮਜ਼ਦੂਰ ਕਹਿਣ ਲੱਗੇ, ਕਰਨਾ ਕੀ ਪਏਗਾ, ਆਓ ਚਲੋ ਮੈਂ ਦੱਸਦਾ। ਸਮਝਾਇਆ ਇੰਜ ਕਰਨਾ ਹੈ। ਦੂਜੇ ਦਿਨ ਤਿਆਰੀ ਕਰਕੇ ਆਏ ਨੇ ਮਜ਼ਦੂਰ, ਬੈਠ ਗਏ ਨੇ, ਬਿਠਾ ਦਿੱਤੇ ਨੇ ਔਰ ਕਿਹਾ ਬਸ ਇੰਨਾ ਹੀ ਜਪੋ, ਰਾਮ ਰਾਮ, ਅੱਖਾਂ ਮੀਟ ਲੋ, ਇੱਕ ਦੂਜੇ ਨੂੰ ਵੇਖੋ ਨਾ, ਇੱਕ ਦੂਜੇ ਨਾਲ ਗੱਲ ਨਹੀਂ ਕਰਨੀ। ਤੇ ਛੱਜੂ ਕਹਿੰਦਾ ਅੱਧੇ ਦਿਨ ਦੀ ਤੇ ਗੱਲ ਛੱਡੋ, 1/4 ਦਿਨ, ਅੱਜ ਦੇ ਹਿਸਾਬ ਨਾਲ ਸਿਰਫ 2.5 ਘੰਟੇ ਸਮਝ ਲਓ, 2 ਘੰਟੇ ਸਮਝ, ਇੰਨਾ ਹੀ ਕਰੋ, ਆਪਾਂ ਪੈਸੇ ਪੂਰੇ ਦਿੰਦੇ ਹਾਂ। ਵਿਚਾਰਿਆਂ ਨੇ 5-7 ਮਿੰਟ ਤੇ ਕੀਤਾ, ਇੱਕ ਦੂਜੇ ਨਾਲ ਗੱਲ ਕਰਨ ਨੂੰ ਜੀ ਕਰੇ, ਅੱਖਾਂ ਖੋਲਣ ਨੂੰ ਜੀ ਕਰੇ। ਛੱਜੂ ਸਾਹਮਣੇ ਬੈਠਾ, ਅੱਖਾਂ ਖੋਲਣੀਆਂ ਨੇ, ਅੱਖਾਂ ਦੇ ਬੰਦ ਕਰਨ ਦੇ ਇਸ ਵਾਸਤੇ ਮੈਂ ਧਿਆਨ ਅੰਤਰਮੁਖੀ ਹੋਵੇ, ਅੱਖਾਂ ਖੁੱਲਣਗੀਆਂ ਧਿਆਨ ਬਾਹਰ ਜਾਏਗਾ। ਭਾਵੇਂ ਅੱਖਾਂ ਬੰਦ ਹੋਵਣ ਤਾਂ ਵੀ ਧਿਆਨ ਬਾਹਰ ਜਾਂਦਾ ਹੈ, ਪਰ ਥੋੜੀ ਮਦਦ ਮਿਲਦੀ ਹੈ ਅੱਖਾਂ ਬੰਦ ਕਰਨ ਨਾਲ, ਥੋੜਾ ਜਿਹਾ ਸਹਾਰਾ ਮਿਲਦਾ ਹੈ। ਉਹ ਬਾਰ-ਬਾਰ ਅੱਖਾਂ ਖੋਲਣ ਤੇ ਬਾਰ-ਬਾਰ ਇੱਕ ਦੂਜੇ ਨਾਲ ਗੱਲ ਕਰਨ ਨੂੰ ਜੀ ਕਰੇ ਤੇ ਛੱਜੂ ਰੋਕੇ।
ਥੋੜੀ ਦੇਰ ਤੇ ਉਹਨਾਂ ਨੇ ਸੰਜਮ ਰੱਖਿਆ। ਇਤਿਹਾਸ ਇਹ ਕਹਿੰਦਾ ਚਾਰੇ ਹੀ ਖੜੇ ਹੋ ਗਏ, ਕਹਿਣ ਲੱਗੇ ਇਹ ਦਿਨ ਭਰ ਦੀ ਮਜ਼ਦੂਰੀ ਚੰਗੀ, ਉਹ ਇੱਟਾਂ ਢੋਣੀਆਂ ਚੰਗੇ, ਖਪਾਣਾ ਸਾਥੋਂ ਨਹੀਂ ਹੁੰਦਾ, ਇਹ ਖਪਣਾ ਸਾਥੋਂ ਨਹੀਂ ਹੁੰਦਾ। ਆਖਣ ਔਖਾ। 8 ਘੰਟੇ ਮਨੁੱਖ ਸੇਵਾ ਕਰ ਸਕਦਾ ਹੈ, 8 ਮਿੰਟ ਜਪ ਨਹੀਂ ਕਰ ਸਕਦਾ, ਨਹੀਂ ਕਰ ਸਕਦਾ। ਮੈਂ ਸੇਵਾ ਦੀ ਨਿੰਦਾ ਨਹੀਂ ਕਰ ਰਿਹਾ, ਕਿਧਰੇ ਇਸ ਨੂੰ ਉਲਟ ਨਾ ਲੈ ਲੈਣਾ। 8 ਘੰਟੇ ਮਨੁੱਖ ਸੇਵਾ ਕਰ ਸਕਦਾ ਹੈ, ਸਰੀਰਕ ਹੈ। ਜਪ ਤੇ ਮਾਨਸਿਕ ਹੈ, ਮਨ ਨੂੰ ਸ਼ਬਦ ਨਾਲ ਜੋੜਨਾ ਹੈ। ਇਹ 8 ਸੈਕਿੰਡ ਵੀ ਨਹੀਂ ਆਉਂਦਾ। ਇਹ ਔਖਾ ਕੰਮ ਹੈ, ਇਹ ਕਠਿਨ ਕੰਮ ਹੈ। ਪਰਮਾਤਮਾ ਲੱਭਦਾ ਹੈ, ਈਸ਼ਵਰ ਲੱਭਦਾ ਹੈ, ਸੁਰਤ ਨੂੰ ਸ਼ਬਦ ਨਾਲ ਜੋੜਦਾ ਹੈ, ਬਾਕੀ ਸਭ ਕੁਝ ਜੋ ਹੈ ਹੋ ਜਾਂਦਾ ਹੈ। ਉਹ ਪਿਆਰਾ ਰਾਮ, ਉਹ ਵਿਆਪਕ ਈਸ਼ਵਰ ਗੁਰੂ ਦੁਆਰਾ ਸਾਨੂੰ ਮਿਲ ਗਿਆ ਹੈ, ਲੱਭ ਪਿਆ। ਗੁਰੂ ਦਾ ਮਿਲਣਾ ਪਰਮਾਤਮਾ ਦਾ ਮਿਲਣਾ, ਪਰਮਾਤਮਾ ਦਾ ਮਿਲਣਾ ਗੁਰੂ ਦਾ ਮਿਲਣਾ, ਪ੍ਰਕਾਸ਼ ਦਾ ਮਿਲਣਾ ਹੀ ਸੂਰਜ ਦਾ ਮਿਲਣਾ ਹੈ, ਸੂਰਜ ਦਾ ਮਿਲਣਾ ਪ੍ਰਕਾਸ਼ ਦਾ ਮਿਲਣਾ। ਹਾਂਜੀ।
ਤਨ ਮਨ ਦਿੱਤਾ ਭਉਜਲ ਜਿੱਤਾ ਝੂਠੀ ਕਾਣ ਕਮਾਣੀ।
ਜਿਸ ਦਿਨ ਦਾ ਇਹ ਤਨ ਤੇ ਮਨ ਅਰਪਣ ਕੀਤਾ, ਮਨ ਨੂੰ ਜਿੱਤ ਲਿਆ ਤੇ ਜਨਮ ਮਰਨ ਦੀ ਜੋ ਹੈ ਨਿਵਰਤੀ ਕੀਤੀ ਹੈ, ਜਗਤ ਤੋਂ ਜੋ ਹੈ ਪਾਰ ਹੋ ਗਏ। ਹਾਂਜੀ।
ਅਸ ਪੀਆ ਅੰਮ੍ਰਿਤ ਪੀਆ ਰਹਿਆ ਆਵਣ ਜਾਣੀ।
ਪਰਿਪੂਰਨ ਪਰਮਾਤਮਾ ਦਾ ਨਾਮ ਜੋ ਮ੍ਰਿਤੂ ਤੋਂ ਰਹਿਤ ਕਰਦਾ ਹੈ, ਐਸਾ ਅੰਮ੍ਰਿਤ ਪਾਨ ਕਰ ਲਿਆ ਉਸ ਦੇ ਨਾਮ ਦਾ, ਆਵਣੇ ਜਾਵਣੇ ਮੁੱਕ ਗਏ ਨੇ, ਅਮਰ ਪਦਵੀ ਦੀ ਪ੍ਰਾਪਤੀ ਹੋ ਗਈ। ਹਾਂਜੀ।
ਸੋ ਘਰ ਰਤਾ ਸਹਿਜ ਸੁਰਤਾ ਹਰ ਕਾ ਨਾਮ ਆਧਾਰਾ।
ਐਸੇ ਘਰ ਦੇ ਚ ਵਾਸਾ ਹੋਇਆ ਹੈ, ਐਸੇ ਘਰ ਦੇ ਸਾਡਾ ਟਿਕਾਣਾ ਹੋਇਆ ਹੈ, ਜਿੱਥੇ ਡੁਲਾਇਮਾਨ ਨਹੀਂ, ਚੰਚਲਤਾ ਨਹੀਂ, ਸਹਿਜ ਸਮਾਧ ਹੈ। ਇਸ ਵਾਸਤੇ ਸਾਰੇ ਦੁੱਖ ਉੱਥੇ ਮਿਟ ਗਏ ਨੇ। ਹਾਂਜੀ।
ਕਹੋ ਨਾਨਕ ਸੁਖ ਮਾਣੇ ਮਿਲਿਆ ਗੁਰ ਪੂਰੇ ਕੋ ਨਮਸਕਾਰ।
ਗੁਰਦੇਵ ਨੂੰ ਨਮਸਕਾਰ ਹੈ, ਸਜਦਾ ਹੈ ਪੂਰਨ ਗੁਰਦੇਵ ਨੂੰ, ਐਸੇ ਸ਼ਬਦ ਨੂੰ ਜਿਸ ਨੇ ਜੋੜ ਦਿੱਤਾ ਹੈ, ਜਿਸ ਨੇ ਆਨੰਦ ਬਣਾ ਦਿੱਤਾ ਹੈ, ਜਿਸ ਨੇ ਖੇੜਾ ਬਣਾ ਦਿੱਤਾ ਹੈ, ਜਿਸ ਨੇ ਚਾਰੋਂ ਪਾਸੇ ਚਾਨਣਾ ਹੀ ਚਾਨਣਾ ਕਰ ਦਿੱਤਾ ਹੈ। ਹਾਂਜੀ।
ਸੁਣ ਸੱਜਣ ਜੀ ਮੈਂ ਕੀਤਾ ਰਾਮ।
ਫਿਰ
ਸੁਣ ਸੱਜਣ ਜੀ ਮੈਂ ਕੀਤਾ ਰਾਮ।
ਹੇ ਮੇਰੇ ਸੱਜਣ, ਹੇ ਮੇਰੇ ਪ੍ਰਭੂ, ਤੂੰ ਸੁਣ, ਮੈਂ ਗੁਰੂ ਨੂੰ ਕੀਤਾ ਹੈ, ਗੁਰੂ ਨੂੰ ਲੱਭਿਆ ਹੈ। ਹੇ ਮੇਰੇ ਸੱਜਣ, ਹੇ ਮੇਰੇ ਪ੍ਰਭੂ, ਇਹ ਪ੍ਰਾਪਤੀ ਮੈਨੂੰ ਇਸ ਢੰਗ ਨਾਲ ਹੋਈ ਹੈ। ਹਾਂਜੀ।
ਗੁਰਮੰਤਾ ਸੱਚ ਕੀਤਾ।
ਗੁਰੂ ਦਾ ਜਿਹੜਾ ਮੰਤਰ ਹੈ, ਮੰਤਰ ਕਹਿੰਦੇ ਨੇ ਬੋਲ ਨੂੰ। ਪੰਜਾਬੀ ਚ ਅਸੀਂ ਕਹਿੰਦੇ ਹਾਂ ਬੋਲ, ਵਾਕ ਕਹਿ ਦਿੰਦੇ ਹਾਂ ਵਾਕ, ਬੋਲ। ਉਰਦੂ ਚ ਕਹਿ ਦਿੰਦੇ ਨੇ ਅਲਫਾਜ਼। ਇਹ ਫਲਾਣੇ ਦੇ ਅਲਫਾਜ਼ ਨੇ, ਇਹ ਫਲਾਣੇ ਦੇ ਬੋਲ ਨੇ, ਇਹ ਫਲਾਣੇ ਦਾ ਵਾਕ ਹੈ। ਸੰਸਕ੍ਰਿਤ ਦੇ ਚ ਕਹਿੰਦੇ ਨੇ ਫਲਾਣੇ ਦਾ ਮੰਤਰ ਹੈ। ਮੰਤਰ ਦਾ ਮਤਲਬ ਬੋਲ, ਮੰਤਰ ਦਾ ਮਤਲਬ ਵਾਕ। ਸਾਰੀ ਗੁਰਬਾਣੀ ਗੁਰਮੰਤਰ ਹੈ, ਇਸ ਚੱਕਰ 'ਚ ਨਾ ਪੈਣਾ, ਗੁਰਮੰਤਰ ਹੈ। ਇਸ ਵਾਸਤੇ ਜਦ ਵੀ ਮੈਨੂੰ ਕੋਈ ਕਹਿੰਦਾ ਹੈ ਗਿਆਨੀ ਜੀ ਕੋਈ ਐਸਾ ਮੰਤਰ ਦੱਸੋ, ਕੋਈ ਐਸਾ ਸ਼ਬਦ ਦੱਸੋ, ਇਸ ਦੁੱਖ ਦੀ ਨਿਵਰਤੀ ਹੋ ਜਾਏ, ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਤੁਸੀਂ ਗਲਤ ਥਾਂ ਤੇ ਆ ਗਏ, ਕਿਸੇ ਹੋਰ ਕੋਲ ਜਾਓ। ਜੋ ਇਸ ਦੇ ਸ਼ਰਧਾ ਪੂਰਨ ਗ੍ਰੰਥ ਬਥੇਰੇ ਵੰਡਦੇ ਫਿਰਦੇ ਦਿੰਦੇ ਫਿਰਦੇ ਨੇ, ਉਹਨਾਂ ਕੋਲ ਜਾਓ। ਸਾਰੇ ਗੁਰੂ ਦੇ ਮੰਤਰ ਨੇ। ਸਾਗਰ ਖਾਰਾ ਹੈ, ਸਾਰਾ ਹੀ ਖਾਰਾ ਹੈ, ਕਿਸੇ ਥਾਂ ਵੀ ਚੱਕੋ ਖਾਰਾ ਹੈ। ਇਹ ਥੋੜੀ ਹੈ ਕਿ ਇੱਕ ਥਾਂ ਤੇ ਖਾਰਾ ਹੈ, ਇੱਕ ਥਾਂ ਤੇ ਜ਼ਿਆਦਾ ਖਾਰਾ ਹੈ, ਐਸਾ ਨਹੀਂ। ਇੱਕ ਥਾਂ ਤੇ ਫਿੱਕਾ ਹੈ ਤੇ ਇੱਕ ਥਾਂ ਤੇ ਮਿੱਠਾ ਹੈ। ਸਾਰੇ ਸਾਗਰ ਦਾ ਸਵਾਦ ਇੱਕੋ ਹੀ ਹੈ। ਇਹ ਸਾਰੇ ਬਚਨ, ਇਹ ਸਾਰੇ ਬੋਲ, ਇਹ ਸਾਰੇ ਸ਼ਬਦ ਅੰਮ੍ਰਿਤਮਈ ਨੇ। ਤੇ ਮੈਂ ਕਹਿ ਦਿਆਂ ਲੈ ਇੱਥੋਂ ਸਮੁੰਦਰ ਤੋਂ ਤੂੰ ਪਾਣੀ ਪੀ ਲੈ, ਇਹ ਕੁਝ ਹੋਰ ਹੈ, ਅੱਗੋਂ ਕੁਝ ਹੋਰ ਹੈ, ਐਸਾ ਕਹਿਣਾ ਹੀ ਸਾਗਰ ਦੀ ਤੋਹੀਨ ਕਰਨੀ ਹੈ, ਐਸਾ ਕਹਿਣਾ ਹੀ ਆਪਣੇ ਅਗਿਆਨ ਨੂੰ ਪ੍ਰਗਟ ਕਰਨਾ ਹੈ। ਫਿਰ ਇਹ ਸਾਰੇ ਮੰਤਰ ਇਸ ਵਾਸਤੇ ਨੇ, ਬੰਦਾ ਇੱਕ ਮੰਤਰ ਤੇ ਆ ਜਾਏ, ਇੱਕ ਬੋਲ ਤੇ ਆ ਜਾਏ, ਵਾਹਿਗੁਰੂ। ਸਤਿਗੁਰੂ ਦੇਖਦੇ ਸਨ ਕਿ ਬਹੁਤੀ ਬਾਣੀ ਪੜ੍ਹਦਿਆਂ ਪੜ੍ਹਦਿਆਂ, ਇਹ ਬਹੁਤੇ ਮੰਤਰ ਦਾ ਜਪ ਕਰਦਿਆਂ ਕਰਦਿਆਂ ਇਹਨੂੰ ਟਿਕਾਓ ਨਸੀਬ ਹੋਣ ਲੱਗ ਪਿਆ, ਖੇਡ ਬਣਨ ਲੱਗ ਪਈ ਹੈ। ਉਸ ਅਧਿਕਾਰੀ ਨੂੰ ਕਹਿੰਦੇ ਸਨ ਹੁਣ ਤੂੰ ਵਾਹਿਗੁਰੂ ਜਪ। ਚਰਨਾਮ੍ਰਿਤ ਦਿੱਤਾ ਜਾਂਦਾ ਸੀ। ਫਿਰ ਗੁਰੂ ਅਮਰਦਾਸ ਜੀ ਨੇ ਸਿਲਸਿਲਾ ਵਧਾ ਦਿੱਤਾ 22 ਮੰਜੀਆਂ ਨੂੰ, ਉਹਨਾਂ ਨੂੰ ਵੀ ਆਗਿਆ ਕਰ ਦਿੱਤੀ, ਕਿਉਂਕਿ ਸਿੱਖੀ ਦਾ ਦਾਇਰਾ ਵੱਧ ਗਿਆ, ਤੁਸੀਂ ਚਰਨਾਮ੍ਰਿਤ ਦੇ ਕੇ ਵਾਹਿਗੁਰੂ ਮੰਤਰ ਦਿਓ। ਫਿਰ ਕਲਗੀਧਰ ਪਾਤਸ਼ਾਹ ਨੇ ਦੇਖਿਆ ਦਾਇਰਾ ਬਹੁਤ ਵੱਡਾ ਵਸੀਹ ਹੋ ਗਿਆ ਤੇ ਮਸੰਦ ਭ੍ਰਸ਼ਟ ਹੋ ਗਏ ਨੇ, ਇਹਨਾਂ ਨੂੰ ਪੂਜਾ ਹਜ਼ਮ ਨਹੀਂ ਹੋਈ, ਪ੍ਰਤਿਸ਼ਠਾ ਹਜ਼ਮ ਨਹੀਂ ਹੋਈ। ਕਿਸੇ ਨੂੰ ਭੋਜਨ ਹਜ਼ਮ ਨਹੀਂ ਆਉਂਦਾ, ਯਕੀਨ ਜਾਣੋ ਕਿਸੇ ਨੂੰ ਪੂਜਾ ਪ੍ਰਤਿਸ਼ਠਾ ਵੀ ਹਜ਼ਮ ਨਹੀਂ ਆਉਂਦੀ। ਬਹੁਤਾ ਜਗਤ ਪੂਜਦਾ ਪਿਆ ਹੈ, ਸਤਿਕਾਰ ਪਿਆ ਕਰਦਾ ਹੈ, ਸਨਮਾਨ ਪਿਆ ਕਰਦਾ, ਹਰ ਬੰਦੇ ਨੂੰ ਹਜ਼ਮ ਨਹੀਂ ਆਉਂਦੀ। ਬੜਾ ਪ੍ਰਬਲ ਹੰਕਾਰ ਚੜ ਜਾਂਦਾ, ਬਹੁਤ ਪ੍ਰਬਲ ਹੰਕਾਰ।
ਇਸ ਤਰ੍ਹਾਂ ਦੇ ਕਈ ਸਾਧੂ ਮੈਂ ਦੇਖਦਾ, ਉਹ ਸਾਰਿਆਂ ਦੇ ਵਿੱਚ ਬੈਠਣਾ ਆਪਣੀ ਤੋਹੀਨ ਸਮਝਦੇ ਨੇ, ਆਪਣਾ ਆਸਨ ਨਾਲ ਲੈ ਕੇ ਆਣਗੇ, ਆਪਣੇ ਆਸਨ ਤੇ ਬੈਠਣਾ। ਹੱਦ ਹੋ ਗਈ, ਜੋ ਵਿਛਿਆ ਹੈ ਸਾਰਾ ਆਸਣ, ਪਰ ਉਸ ਤੇ ਨਹੀਂ ਬੈਠਣਾ, ਵੱਖਰਾਪਨ ਜ਼ਾਹਿਰ ਕਰਨਾ। ਅਸੀਂ ਸਾਰਿਆਂ ਵਰਗੇ ਥੋੜ੍ਹੀ, ਸਾਰਿਆਂ ਵਰਗੇ ਥੋੜ੍ਹੀ। ਜੇ ਸਾਰਿਆਂ ਵਰਗੇ ਤੁਸੀਂ ਨਹੀਂ ਤੇ ਸਮਦ੍ਰਿਸ਼ਟ ਕਿਸ ਤਰ੍ਹਾਂ ਬਣੋਗੇ? ਸਾਰਿਆਂ ਨੂੰ ਇੱਕ ਕਿਵੇਂ ਸਮਝੋਗੇ? ਕਿਸ ਤਰ੍ਹਾਂ ਸਮਝੋਗੇ? ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਇਹ ਪੂਜਾ ਪ੍ਰਤਿਸ਼ਠਾ ਮਸੰਦਾਂ ਨੂੰ ਹਜ਼ਮ ਨਾ ਹੋਈ ਹੈ। ਹੁਣ ਚੂੰਕਿ ਸਿੱਖੀ ਦੇ ਵਿਸਥਾਰ ਲਈ ਇਹ ਆਗਿਆ ਦਾ ਰੂਪ ਤੇ ਵਿਸਥਾਰ ਕਰਨਾ ਸੀ, ਗੁਰਮੰਤਰ ਦੇ ਜਪ ਲਈ ਅਧਿਕਾਰੀਆਂ ਨੂੰ ਦੇਖ ਦੇਖ ਕੇ ਦੱਸਣਾ ਸੀ, ਇੱਕ ਮੰਤਰ ਤੇ ਆ ਜਾਓ। ਅਗਰ ਜ਼ਬਰਦਸਤੀ ਅੰਮ੍ਰਿਤ ਛਕਾਇਆ ਜਾ ਰਿਹਾ ਹੈ ਔਰ ਗਿਣਤੀ ਵਧਾਈ ਜਾ ਰਹੀ ਹੈ, ਇਹਦੇ ਨਾਲ ਮੇਰੀ ਆਤਮਾ ਕਤਈ ਸਹਿਮਤ ਨਹੀਂ ਹੋਈ। ਮੈਂ ਅੱਜ ਵੀ ਸਹਿਮਤ ਨਹੀਂ ਹਾਂ। ਜ਼ਬਰਦਸਤੀ ਭੈਭੀਤ ਹੋ ਕੇ ਕਈਆਂ ਨੇ ਅੰਮ੍ਰਿਤ ਛਕ ਲਿਆ ਸੀ, ਫਿਰ ਜੋ ਹੈ ਨਾਈਆਂ ਦੀ ਦੁਕਾਨ ਤੇ ਬੈਠ ਕੇ ਪਰੇ ਚੁੱਕ ਕੇ ਕੀਤੇ ਵਾਲ। ਬਾਣੀ ਦੇ ਨਾਲ ਜੋੜੋ, ਬਾਣੀ ਦਾ ਇਹ ਪਾਠ ਕਰਦਾ ਪਿਆ, ਮੰਤਰਾਂ ਨੇ ਕੁਝ ਰਸ ਬਣਾਉਣਾ ਹੈ। ਇਹ ਮੰਤਰ ਵਿਅਰਥ ਨਹੀਂ, ਅੰਮ੍ਰਿਤ ਦੇ ਭਰੇ ਹੋਏ ਨੇ। ਬਾਣੀ ਮੰਤਰ ਮਹਾਪੁਰਖਨ ਕੇ, ਇਹ ਤੇ ਮਹਾਪੁਰਖਾਂ ਦੇ ਮੰਤਰ ਨੇ, ਅੰਮ੍ਰਿਤ ਨਾਲ ਭਰੇ ਹੋਏ ਨੇ। ਉਸ ਈਸ਼ਵਰ ਦੇ ਮੰਤਰ ਨੇ, ਅੰਮ੍ਰਿਤ ਨਾਲ ਭਰੇ ਹੋਏ ਨੇ। ਇਹ ਆਪਣੀ ਰੇਖਾ ਛੱਡੇਗੀ। ਬਾਣੀ ਅੰਮ੍ਰਿਤ ਛਕਾਣਾ, ਉਹਦੇ ਫਿਰ ਤਨ ਦੇ ਤੇ ਟੁਕੜੇ ਟੁਕੜੇ ਹੋ ਜਾਣਗੇ, ਉਹ ਕੇਸਾਂ ਦੇ ਟੁਕੜੇ ਨਹੀਂ ਹੋਣ ਦੇਗਾ।